ਤਕੋ ਕੋਈ ਉਹਨਾਂ ਦਾ ਮਕੈਨੀਕਲ ਫਾਲਟ ਸੀਗਾ ਜਿਹੜਾ ਉਹਨਾਂ ਨੇ ਇਮੀਡੀਏਟਲੀ ਉੱਥੇ ਕਾਬੂ ਪਾ ਲਿਆ ਫਾਇਰ ਬ੍ਰਿਗੇਡ ਵੀ ਮੌਕੇ ਤੇ ਆ ਗਈ ਸੀ ਕਿ ਸਾਨੂੰ ਵੀ ਇਨਫੋਰਮੇਸ਼ਨ ਮਿਲਣ ਤੇ ਮੇਰੇ ਚੌਕੀ ਇੰਚਾਰਜ ਸਰਾਸੁਗਾਨ ਸਿੰਘ ਸਿੰਬਲ ਤੇ ਮੈਨੂੰ ਵੀ ਇਹਨਾਂ ਨੇ ਸੂਚਿਤ ਕੀਤਾ ਤੇ ਮੈਂ ਵੀ ਇਮੀਜਲੀ ਮੌਕੇ ਤੇ ਆਇਆ ਹਾਂ ਬਾਕੀ ਠੀਕ ਠਾਕ ਕਿਸੇ ਵੀ ਕਿਸਮ ਦਾ ਕੋਈ ਵੀ ਖਤਰਾ ਨਹੀਂ ਹੈਗਾ ਉਹਨਾਂ ਨੇ ਕਾਬੂ ਪਾ ਲਿਆ ਸਰ ਕਾਦਾ ਸ਼ੋਸੀ ਹੈਗਾ ਇਹ ਸਟੋਰ ਕਾਦਾ ਸੀ ਕਿ ਇਹ ਐ ਕਿਸ ਤਰੀਕਾ ਕੋਈ ਕੋਲਡ ਸਟੋਰ ਆ ਪਰ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ ਨਹੀਂ ਨਹੀਂ ਕੋਈ ਇਦਾਂ ਦੀ ਗੱਲ ਨਹੀਂ ਹੈ ਮੈਂ ਹੰਕਾਰ ਸਿੰਘ ਸਬ ਫਾਇਰ ਅਫਸਰ ਬਟਾਲਾ ਜੀ ਸਰ ਕੀ ਘਟਨਾ ਆਈ ਇੱਥੇ ਸਾਨੂੰ 7:30 ਵਜੇ ਕੋਲ ਆਈਆ ਦਫਤਰ ਰਾਜਵਿੰਦ ਸਿੰਘ ਦੀ ਕਿ ਕਾਨੂੰਆ ਰੋਡ ਦੇ ਉੱਤੇ ਜਿਹੜੀ ਆਈਸ ਫੈਕਟਰੀ ਆ ਉੱਥੇ ਮੋਨੀਆਂ ਗੈਸ ਲੀਕ ਹੋ ਗਈ ਆ ਤੇ ਅਸੀਂ ਮੋਕੇ ਤੇ ਦੋ ਗੱਡੀਆਂ ਲੈ ਕੇ ਆ ਗਏ ਆ ਤੇ ਤੀਜੀ ਗੱਡੀ ਵੀ ਵੈਸੇ ਬੁਲਾ ਲਈ ਸੀ ਪਿੱਛੇ ਤੇ ਜਦੋਂ ਅਸੀਂ ਆਈਸ ਫੈਕਟਰੀ ਆ ਕੇ ਦੇਖੀ ਆ ਤੇ ਉਹ ਠੀਕ ਸੀਗੀ ਉੱਥੇ ਕੋਈ ਲੀਕੇਜ ਦੀ ਪ੍ਰੋਬਲਮ ਨਹੀਂ ਸੀਗੀ ਤੇ ਇੱਥੇ ਆ ਕੇ ਪਤਾ ਕੀਤਾ ਤਾਂ ਸਾਹਮਣੇ ਇੱਕ ਕੋਲਡ ਸਟੋਰ ਆ ਜੀਮਦਾਰਾ ਕੋਲਡ ਸਟੋਰ ਤੇ ਉਹਨਾਂ ਦੇ ਅਮੋਨੀਆ ਗੈਸ ਲੀਕ ਹੋਈ ਸੀ ਤੇ ਉਹਨਾਂ ਨੇ ਕਹ ਲਓ ਭਈ ਉਹਨਾਂ ਦੇ ਫੋਰਮੈਨ ਇੱਥੇ ਸੀ ਤੇ ਉਹਨਾਂ ਨੇ ਆਪ ਹੀ ਉਹਨੂੰ ਬੰਦ ਕਰ ਲਿਆ ਤੇ ਕਹ ਲਓ ਭਈ ਇਹ ਬੜੀ ਵੱਡੀ ਘਟਨਾ ਹੋ ਸਕਦੀ ਸੀ ਪਰ ਉਹਨਾਂ ਦੀ ਮੁਸਤਦੀ ਨਾਲ ਇਹ ਟਲ ਗਈ ਆ ਉਹਨਾਂ ਨੇ ਲੀਕ ਇਹਨੂੰ ਬੰਦ ਕਰ ਲਿਆ ਸਰ ਕਿੰਨੀ ਕਿ ਖਤਰਨਾਕ ਸੀ ਇਹ ਖਤਰਨਾਕ ਤਾਂ ਇਹ ਬਹੁਤ ਆ ਇਹ ਸਭ ਤੋਂ ਪਹਿਲਾਂ ਬੰਦੇ ਦੇ ਦਿਮਾਗ ਨੂੰ ਦਿਮਾਗ ਨੂੰ ਡੈਡ ਕਰਦੀ ਆ ਬੰਦੇ ਬੰਦਾ ਅਨਕੌਨਸ਼ੀਅਸ ਹੋ ਜਾਂਦਾ ਜੇ ਤੁਸੀਂ ਕਹ ਲੂਗੇ ਕਿ ਉਹ ਖੜਾ ਖੜਾ ਬੇਹੋਸ਼ ਹੋ ਜਾਊਗਾ ਹਾਂ ਤੇ ਜਾਨ ਵੀ ਜਾ ਸਕਦੀ ਹੈ ਇਹਦੇ ਨਾਲ ਨਹੀਂ ਨੁਕਸਾਨ ਕੋਈ ਨਹੀਂ ਹੋਇਆ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਹਦੇ ਵਿੱਚ ਜਿਹੜਾ ਕੋਲਡ ਸਟੋਰ ਹੈ ਕਾਹਦਾ ਹੈਗਾ ਇਹ ਇਹ ਆਲੂਆਂ ਦਾ ਕੋਲਡ ਸਟੋਰ ਵੈਸੇ ਰਹਾਸ਼ੀ ਜਗ੍ਹਾ ਤੇ ਲਾਉਟ ਨਹੀਂ ਹੁੰਦੇ ਤਾਂ ਹਨ ਨਹੀਂ ਕਿ ਇਦਾਂ ਨਾ ਇਹ ਪਹਿਲਾਂ ਦੇ ਬਣੇ ਆ ਅਸੀਂ ਪੁੱਛਿਆ ਉਹਨਾਂ ਦੇ ਮੁਤਾਬਕ ਇਹ ਰਹਾਸ਼ੀ ਬਾਅਦ ਚ ਬਣਿਆ ਇਹ ਰਹਾਸ਼ੀ ਬਾਅਦ ਚ ਬਣਿਆ ਐਨਓਸੀ ਦਾ ਕੁਝ ਹੁੰਦਾ ਇਹਨਾਂ ਦਾ ਹਾਂ ਹਾਂ ਬਿਲਕੁਲ ਹੁੰਦਾ ਐਨਓਸੀ ਹਲੇ ਮਾਲਕ ਨਹੀਂ ਮਿਲੇ ਸਾਨੂੰ ਉਹਨਾਂ ਤੋਂ ਕਰਦੇ ਆ ਕਨਫਰਮ ਹਾਂਜੀ